ਇਸ ਵਾਰ ਦੀ ਜਿਹੜੀ 2024 ਵਾਲੀ ਟੱਕਰ ਹੈ, ਸਭ ਤੋਂ ਪਹਿਲੀ ਚੁਣੌਤੀ ਤੇ ਸਵਾਲ ਕਿਹੜਾ ਨਜ਼ਰ ਆਉਂਦਾ ਸਾਹਮਣੇ?
ਜਮਹੂਰੀਅਤ ਦਾ ਘਾਣ ਹੋ ਰਿਹਾ ਹੈਗਾ, ਮੁਲਕ ਵੇਚਿਆ ਜਾ ਰਿਹਾ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਪ੍ਰਵਾਸ ਦੀ ਸਮੱਸਿਆ ਹੈਗੀ, ਨਸ਼ਿਆਂ ਦੀ ਸਮੱਸਿਆ ਹੈਗੀ, ਕਿਸਾਨੀ ਦੀ ਸਮੱਸਿਆ ਹੈਗੀ ਹੈ, ਖੇਤੀ ਸੰਕਟ ਤੁਹਾਨੂੰ ਪਤਾ ਹੀ ਕਿੰਨਾ ਕਿੰਨਾ ਗਹਿਰਾ ਹੈਗਾ ਹੈ।
ਪਰ ਕਾਂਗਰਸ ਪਾਰਟੀ ਦੇ ਪਿਛੋਕੜ ਨੂੰ ਵੇਖਦੇ ਆ ਜਦੋਂ ਲੋਕ ਤੇ ਅਚੰਭਾ ਜਿਹਾ ਹੁੰਦਾ ਹੈ, ਸ਼ੱਕ ਦੇ ਘੇਰੇ 'ਚ ਰੱਖਦੇ ਆ ਪਾਰਟੀ ਨੂੰ।
ਨਹੀਂ, ਦੇਖੋ, ਹਰ ਪਾਰਟੀ ਆਪਣੇ ਆਪ ਨੂੰ ਠੀਕ ਕਰਦੀ ਹੈ, ਗਲਤੀਆਂ ਸੁਧਾਰਦੀ ਹੈਗੀ। ਕਾਂਗਰਸ ਯਾਨੀ ਗਲਤੀ ਨਹੀਂ ਹੋਈਆਂ ਹੋਣਗੀਆਂ। ਔਰ ਮੋਦੀ ਦੇ ਰਾਜ ਵਿੱਚ ਅੰਬਾਨੀ ਅਡਾਨੀ, ਹਮ ਦੋ ਹਮਾਰੇ ਦੋ, ਸਾਰੇ ਮੁਲਕ ਦੀ ਜਿਹੜੀ ਇਕਨੋਮੀ ਹੈਗੀ ਹੈ ਉਹ ਕੁਛ ਹੱਥਾਂ ਸੌਂਪੀ ਜਾ ਰਹੀ ਹੈ, ਭਾਈਚਾਰਾ ਤਬਾਹ ਕੀਤਾ ਜਾ ਰਿਹਾ।
ਸਾਹਿਬ ਤੇ ਅੱਜ ਕੱਲ੍ਹ ਭਾਸ਼ਣਾਂ ਦੇ ਵਿੱਚ ਸਗੋਂ ਅੰਬਾਨੀ ਅਡਾਨੀ ਨੂੰ ਕਾਂਗਰਸ ਨਾਲ ਜੋੜ ਕੇ ਵੇਖਦੇ ਆ।
ਸੋ ਇਸ ਬਾਰੇ ਤਾਂ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ, ਲੋਕੀ ਬੜੇ ਸਮਝਦਾਰ ਹੈਗੇ ਆ। ਉਹ ਜਿਹੜੀਆਂ ਜੱਬਲੀਆਂ ਮਾਰਦੇ ਨੇ ਉਹ ਕਿ ਤੁਹਾਡੀਆਂ ਮੈਸ ਖੋਲ ਕੇ ਲੈ ਜਾਣਗੇ, ਤੁਹਾਡੇ ਮੰਗਲ ਸੂਤਰ ਖੋਹ ਕੇ ਲੈ ਜਾਣਗੇ, ਇਹ ਕੋਈ ਬਚਕਾਨਾ ਗੱਲਾਂ ਨੇ, ਇਹ ਕੋਈ ਪ੍ਰਧਾਨ ਮੰਤਰੀ ਦੇ ਮੂੰਹ ਤੋਂ ਸੋਹੰਦੀਆਂ ਨਹੀਂ ਹੈ।
ਅੱਜ ਦੀ ਘੜੀ ਵਿੱਚ ਜਿਹੜੇ 25 ਮਹੀਨਿਆਂ ਦਾ ਲੇਖਾ ਜੋਖਾ ਤੁਸੀਂ ਜਦੋਂ ਕਰਦੇ ਹੋ, ਪ੍ਰਾਪਤੀ ਜਿਹੜੀ ਉਹ ਗਿਣਾ ਰਹੇ ਆ ਚੋਣ ਪ੍ਰਚਾਰ ਦੇ ਦੌਰਾਨ, ਉਹਨਾਂ ਦੇ ਵਿੱਚ ਦਮ ਨਜ਼ਰ ਆਉਂਦਾ?
ਲੋਕੀ ਬਹੁਤ ਔਖੇ ਨੇ। ਇਹਨਾਂ ਦੇ ਗਰੰਟੀਆਂ ਵਰੰਟੀਆਂ ਜਿਹੜੀਆਂ ਸੀਗੀਆਂ, ਔਰਤਾਂ ਨੂੰ 1000 ਰੁਪਈਆ ਜਾਂ ਮਤਲਬ ਰੁਜ਼ਗਾਰ ਦੀ ਗਰੰਟੀ ਸੀਗੀ, ਵਾਰੰਟੀਆਂ ਸੀਗੀਆਂ, ਜਾਂ ਹੋਰ ਇਸ ਇਮਾਨਦਾਰੀ ਦੀ ਗੱਲ ਕਰਦੇ ਸੀ ਕਿ ਰਿਸ਼ਵਤਖੋਰੀ ਨਹੀਂ ਹੋਊਗੀ, ਰਿਸ਼ਵਤਖੋਰੀ 4 ਗੁਣਾ ਵੱਧ ਗਈ ਹੈ। ਇਹਨਾਂ ਦੇ ਸਾਰੇ ਟਿੱਪਰ ਚੱਲਦੇ MLA ਦੇ, ਮਿਨਿਸਟਰਾਂ ਦੇ ਟਿੱਪਰ ਚੱਲਦੇ ਹੈਗੇ, ਸਾਰਾ ਖਨਨ ਮਾਫੀਆ, ਨਸ਼ੇ ਦਾ ਮਾਫੀਆ ਪਹਿਲਾਂ ਕੋਈ ਚਲਾਉਂਦਾ ਸੀ, ਹੁਣ ਇਹ ਚਲਾਉਂਦੇ ਨੇ aam aadmi party ਵਾਲੇ ਸਾਰੇ MLA ਵੀ ਤੇ ਇਹਦੇ ਵਜ਼ੀਰ ਵੀ ਗਲਤਾਨ ਨੇ ਕਰਪਸ਼ਨ ਵਿੱਚ। aam aadmi party ਬੋਲ ਹੀ ਨਹੀਂ ਸਕਦਾ ਉੱਥੇ ਤਾਂ ਕੋਈ। ਕੇਜਰੀਵਾਲ ਕੇਜਰੀਵਾਲ ਹੈਗਾ, ਕਿੰਨੇ ਬੰਦੇ ਕੱਢੇ ਨੇ ਉਹਨੇ, ਪ੍ਰਸ਼ਾਂਤ ਭੂਸ਼ਣ, ਯੋਗੇਂਦਰ ਯਾਦਵ, ਖਹਿਰਾ, ਮੈਂ, ਛੋਟੇ ਪਰ ਘੁੱਗੀ, ਹਾਂਜੀ, ਤੇ ਡਾਕਟਰ ਦਲਜੀਤ ਸਿੰਘ। ਪੰਜਾਬ 'ਚ ਬਹੁਤ ਲੰਬੀ ਚੌੜੀ ਲਿਸਟ ਹੈਗੀ।
ਲੋਕ ਸਭਾ ਹਲਕਾ ਪਟਿਆਲਾ, ਟੱਕਰ ਕਿਸੇ ਵੀ ਸੀਟ ਦੀ ਲਾਈਏ, ਉਹ ਕੈਂਡੀਡੇਟਸ ਦੇ ਵਿੱਚ, ਉਮੀਦਵਾਰਾਂ ਵਿੱਚ ਤਾਂ ਫਸਵਾਂ ਮੁਕਾਬਲਾ ਹੋ ਸਕਦਾ ਹੈ, ਪਰ ਲੜਾਈ ਇੱਥੇ ਦੇਸ਼ ਪੱਧਰ ਦੀ ਮੰਨੀ ਜਾ ਰਹੀ ਹੈ ਤੇ ਉਹਨਾਂ ਵਿੱਚੋਂ ਇੱਕ ਉਮੀਦਵਾਰ ਪੰਜਾਬ ਦੀਆਂ 13 ਸੀਟਾਂ ਵਿੱਚੋਂ ਜਿਨ੍ਹਾਂ ਉੱਤੇ ਸਭ ਦੀ ਨਜ਼ਰ ਹੈ, ਉਹ ਨੇ Dr Dharamvir Gandhi, ਸਾਬਕਾ MP ਸਾਡੇ ਨਾਲ ਬੈਠੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਵੀ ਤੁਸੀਂ ਇੱਕ ਹੀ ਜ਼ਿੰਮੇਵਾਰੀ ਬਤੌਰ ਮੈਂਬਰ ਪਾਰਲੀਮੈਂਟ ਨਿਭਾ ਚੁੱਕੇ ਹੋ। ਉਹਨਾਂ ਦਿਨਾਂ 'ਚ ਵੱਖਰੀ ਗੱਲ ਹੈ ਕਿ ਨਿਭੀ ਨਹੀਂ ਪਾਰਟੀ ਦੇ ਨਾਲ, ਤੁਸੀਂ ਅਲਵਿਦਾ ਕਹਿ ਦਿੱਤਾ ਕਿ ਮੈਨੂੰ ਨਹੀਂ ਪਸੰਦ ਕਿਸੇ ਦੇ ਸਵਾਲ ਬਣੇ ਹੋਏ ਕਰਨੇ ਪਾਰਲੀਮੈਂਟ, ਮੈਨੂੰ ਪਤਾ ਪੰਜਾਬ 'ਚ ਕੀ ਬੋਲਣਾ ਹੈ। ਇਸ ਵਾਰ ਦੀ ਜਿਹੜੀ 2024 ਵਾਲੀ ਟੱਕਰ ਹੈ, ਸਭ ਤੋਂ ਪਹਿਲੀ ਚੁਣੌਤੀ ਤੇ ਸਵਾਲ ਕਿਹੜਾ ਨਜ਼ਰ ਆਉਂਦਾ ਸਾਹਮਣੇ?
ਦੇਖੋ, ਚੁਣੌਤੀ ਤਾਂ ਇੱਕ ਤਾਂ ਨੈਸ਼ਨਲ ਪੱਧਰ ਤੇ ਹੈਗੀਆਂ, ਜਿਵੇਂ ਜਮਹੂਰੀਅਤ ਦਾ ਘਾਣ ਹੋ ਰਿਹਾ ਹੈਗਾ, ਮੁਲਕ ਵੇਚਿਆ ਜਾ ਰਿਹਾ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਤੇ ਇਹ ਤਾਂ ਚੁਣੌਤੀ ਨੈਸ਼ਨਲ ਲੈਵਲ ਤੇ ਹੈ। ਪੰਜਾਬ ਲੈਵਲ ਤੇ ਬੜੀ ਵੱਡੀ ਚੁਣੌਤੀ ਹੈਗੀ ਹੈ ਕਿ ਜੇ ਪੰਜਾਬ ਦੀ ਗੱਲ ਕਰਨੀ ਹੋਵੇ ਤਾਂ ਪ੍ਰਵਾਸ ਦੀ ਸਮੱਸਿਆ ਹੈਗੀ, ਨਸ਼ਿਆਂ ਦੀ ਸਮੱਸਿਆ ਹੈਗੀ, ਕਿਸਾਨੀ ਦੀ ਸਮੱਸਿਆ ਹੈਗੀ ਹੈ, ਤੇ ਖੇਤੀ ਸੰਕਟ ਤੁਹਾਨੂੰ ਪਤਾ ਹੀ ਕਿੰਨਾ ਕਿੰਨਾ ਗਹਿਰਾ ਹੈਗਾ ਹੈ। ਤੇ ਕਰਜ਼ਾ ਪੰਜਾਬ ਸਿਰ ਬਹੁਤ ਚੜ੍ਹੀ ਜਾ ਰਿਹਾ ਹੈਗਾ, ਬੇਰੁਜ਼ਗਾਰੀ ਸਿਖਰਾਂ 'ਤੇ ਹੈ, ਜਹਾਜ਼ਾਂ ਦੇ ਜਹਾਜ਼ ਭਰ ਕੇ ਬੱਚਿਆਂ ਦੇ ਬਾਹਰ ਜਾ ਰਹੇ ਹੈਗੇ।
ਜੀ ਜੀ
ਅਤੇ ਲੋਕਲ ਪੱਧਰ ਦੀ ਗੱਲ ਕਰਨੀ ਹੋਵੇ ਤਾਂ ਘੱਗਰ ਦੀ ਸਮੱਸਿਆ ਹੈਗੀ ਹੈ।
ਹੂੰ
ਰਾਜਪੁਰਾ ਪਟਿਆਲਾ ਜਿਹੜੀ ਪਟਿਆਲਾ ਸਰਹੰਦ ਰੋਡ ਹੈ, ਉਹ ਚੌਂ ਮਾਰਗੀ ਕਰਨ ਦੀ ਬਹੁਤ ਲੋੜ ਹੈ, ਬਹੁਤ ਟਰੈਫਿਕ ਉੱਤੇ, ਐਕਸੀਡੈਂਟ ਬਹੁਤ ਹੁੰਦੇ ਹੈਗੇ।
ਜੀ ਹੂੰ
ਅਤੇ ਇਸ ਦੇ ਨਾਲ ਹੀ ਮਤਲਬ ਜਿਹੜੀ ਚੰਡੀਗੜ੍ਹ ਤੋਂ ਰਾਜਪੁਰੇ ਲਈ ਰੇਲ ਲਾਈਨ ਹੈਗੀ, ਜਿਹੜੀ ਪਾਸ ਕਰਾਈ ਪਈ ਹੈ, ਉਹਨੂੰ ਦੁਬਾਰਾ ਉਹ ਕੇਸ ਖੋਲ੍ਹ ਕੇ ਉਹ ਲਾਈਨ ਬਣਾਉਣੀ ਹੈਗੀ ਹੈ ਜੀ।
ਹੂੰ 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 ਹੂੰ
ਉਹ ਲਾਈਨ ਬਹੁਤ ਜ਼ਰੂਰੀ ਹੈ, ਸਾਰੇ ਮਾਲਵੇ ਦਾ ਲਿੰਕ ਆਪਣੀ ਰਾਜਧਾਨੀ ਨਾਲ ਹੋ ਜਾਊਗਾ ਜੇ ਉਹ ਲਾਈਨ ਬਣ ਜਾਊਗੀ।
ਇਹ ਜਿਹੜੇ ਇਹ ਮੁੱਦੇ ਤੁਸੀਂ ਗਿਣਾਏ ਆ, ਠੀਕ ਹੈ ਕਿ ਇਹਨਾਂ ਉੱਤੇ ਫੋਕਸ ਰਹੇਗਾ, ਪਰ ਜਦੋਂ ਤੁਸੀਂ ਪਾਰਟੀ ਕਾਂਗਰਸ ਜੁਆਇਨ ਵੀ ਕਰਦੇ ਹੋ, ਉਦੋਂ ਕਿਹਾ ਕਿ ਸਾਡੇ ਲਈ ਸਭ ਤੋਂ ਵੱਡੀ ਗੱਲ ਅੱਜ ਕੱਲ੍ਹ ਬਣੀ ਹੋਈ ਹੈ ਸੰਵਿਧਾਨ ਬਚਾਉਣਾ, ਜੇਕਰ ਅਸੀਂ ਨਾ ਅੱਜ ਲੜੇ ਤਾਂ ਨਹੀਂ ਬਚਣਾ। ਅੱਜ ਕੱਲ੍ਹ ਦਲ ਬਦਲੀਆਂ ਦਾ ਵੀ ਦੌਰ ਬਹੁਤ ਜ਼ਿਆਦਾ ਹੈ, ਦਲ ਬਦਲੂਆਂ ਨੂੰ ਲੋਕਾਂ ਨੇ ਚੰਗਾ ਨਹੀਂ ਸਮਝਿਆ, ਪਰ ਤੁਹਾਡੀ ਜੁਆਇਨਿੰਗ ਨੂੰ ਓਨਲੀ ਆਲੋਚਨਾ ਨਹੀਂ ਵੇਖਣ ਨੂੰ ਮਿਲੀ, ਇਹਦੀ ਵਜ੍ਹਾ ਤੁਸੀਂ ਖੁਦ ਸਮਝੀ ਹੈ ਕਿ ਕੀ ਹੈ?
ਨਹੀਂ, ਵਜ੍ਹਾ ਤਾਂ ਇਹ ਹੈ ਕਿ ਮੈਂ ਸ਼ੁਰੂ ਤੋਂ ਹੀ ਸਾਫ਼ ਰਾਜਨੀਤੀ ਕੀਤੀ ਹੈ, ਵਿਦਿਆਰਥੀ ਜੀਵਨ ਤੋਂ ਲੈ ਕੇ ਕਦੀ ਖੱਬੀ ਲਹਿਰ 'ਚ ਆ ਕੇ ਜਦੋਂ ਲੱਗਿਆ ਕਿ aam aadmi party ਚੰਗੀ ਹੈ, ਇੱਕ ਨਵਾਂ ਹਵਾ ਦਾ ਠੰਡੀ ਦਾ ਬੁੱਲਾ ਆਇਆ ਹੈਗਾ, ਸਾਫ਼ ਰਾਜਨੀਤੀ ਹੋਊਗੀ, ਇਮਾਨਦਾਰ ਰਾਜਨੀਤੀ ਹੋਊਗੀ, ਪਾਰਦਰਸ਼ੀ ਰਾਜਨੀਤੀ ਹੋਊਗੀ, ਤਾਂ ਮੈਂ ਇਸ ਪਾਸੇ ਆਇਆ ਸੀਗਾ।
ਹੂੰ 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 ਜੀ
ਪਰ ਬਹੁਤ ਜਲਦੀ ਪਤਾ ਲੱਗਿਆ ਕਿ ਇਹ ਸਾਰਾ ਫਰਾਡ ਹੈਗਾ, ਧੋਖਾ ਹੈਗਾ, ਕਹਿੰਦੇ ਕੁਛ ਹੋਰ ਹੈ, ਕਰਦੇ ਕੁਛ ਹੋਰ ਹੈ।
ਹੂੰ ਹੂੰ
ਮੈਂ ਉਹ ਤੋਂ ਪਾਸੇ ਹੋ ਗਿਆ।
ਹੂੰ
ਫਿਰ ਮੈਂ ਪੰਜਾਬ ਦੇ ਮੁੱਦਿਆਂ 'ਤੇ ਰਾਜਨੀਤੀ ਕੀਤੀ ਹੈ, ਪਾਣੀਆਂ ਦਾ ਮੁੱਦਾ, ਨਸ਼ਿਆਂ ਦਾ ਮੁੱਦਾ ਅਤੇ ਪੰਜਾਬੀ ਬੋਲੀ ਦਾ ਮੁੱਦਾ, ਜਾਂ ਜੋ ਪੰਜਾਬ ਦੀ ਸਮੱਸਿਆਵਾਂ ਕੁੱਲ ਸੀਗੀਆਂ, ਉਹਨਾਂ 'ਤੇ ਕੰਮ ਕੀਤਾ ਹੈਗਾ।
ਹੂੰ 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 ਹੂੰ
ਫਿਰ ਜਦੋਂ ਲੱਗਿਆ ਕਿ ਦੇਸ਼ ਪੱਧਰ 'ਤੇ ਜਿਹੜੀ ਬੜੀ ਚੁਣੌਤੀ ਹੈਗੀ ਹੈ, ਸੰਵਿਧਾਨ ਨੂੰ ਚੁਣੌਤੀ ਆ ਗਈ ਹੈਗੀ ਹੈ, ਲੋਕਤੰਤਰ ਨੂੰ ਚੁਣੌਤੀ ਹੈ, ਭਾਈਚਾਰੇ ਨੂੰ ਚੁਣੌਤੀ ਹੈਗੀ, ਦੇਸ਼ ਦੀ ਲੁੱਟ ਹੋ ਰਹੀ, ਸਾਰਾ ਮੁਲਕ ਵੇਚਿਆ ਜਾ ਰਿਹਾ, ਵੱਟਿਆ ਜਾ ਰਿਹਾ,
ਹੂੰ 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 ਹੂੰ
ਲੁੱਟਿਆ ਜਾ ਰਿਹਾ ਅਤੇ ਵੰਡਿਆ ਜਾ ਰਿਹਾ ਹੈਗਾ, ਤਾਂ ਮੈਂ ਚੁਣੌਤੀ ਸਵੀਕਾਰ ਕਰ ਲਈ ਅਤੇ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਲੱਗੀ ਜਿਹੜੀ ਚੁਣੌਤੀ ਦੇ ਸਨਮੁਖ ਹੋ ਕੇ ਇਹਨੂੰ ਦੇਸ਼ ਨੂੰ ਸੰਭਾਲ ਸਕਦੀ ਹੈ।
ਜੀ ਹੂੰ ਹੂੰ ਪਟਿਆਲੇ ਦੇ ਲੋਕ ਸ਼ਾਇਦ ਡਾਕਟਰ ਗਾਂਧੀ ਦੇ ਉੱਤੇ ਤਾਂ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਨਾ ਕਰਨ ਕਿ ਕਿਤੇ ਬੇਈਮਾਨੀ ਨਾ ਕਰ ਜਾਣ ਮੈਂਬਰ ਪਾਰਲੀਮੈਂਟ ਬਣ ਕੇ, ਪਰ ਕਾਂਗਰਸ ਪਾਰਟੀ ਦੇ ਪਿਛੋਕੜ ਨੂੰ ਵੇਖਦੇ ਆ ਜਦੋਂ ਲੋਕ ਤੇ ਅਚੰਭਾ ਜਿਹਾ ਹੁੰਦਾ, ਸ਼ੱਕ ਦੇ ਘੇਰੇ 'ਚ ਰੱਖਦੇ ਆ ਪਾਰਟੀ ਨੂੰ, ਕਹਿੰਦੇ ਕਹਿੰਦੇ ਵੋਟਾਂ ਤੋਂ ਪਹਿਲਾਂ ਹੋਰ ਹੈ, ਬਾਅਦ ਵਿੱਚ ਵਿਚਾਰਧਾਰਾ ਕਿੱਧਰ ਗਈ, ਲੀਡਰ ਕਿੱਧਰ ਗਏ, ਪਤਾ ਹੀ ਨਹੀਂ ਲੱਗਦਾ।
ਨਹੀਂ, ਦੇਖੋ, ਹਰ ਪਾਰਟੀ ਆਪਣੇ ਆਪ ਨੂੰ ਠੀਕ ਕਰਦੀ ਹੈ, ਗਲਤੀਆਂ ਸੁਧਾਰਦੀ ਹੈਗੀ। ਕਾਂਗਰਸ ਯਾਨੀ ਗਲਤੀ ਨਹੀਂ ਹੋਈਆਂ ਹੋਣਗੀਆਂ, ਪਰ ਕੁੱਲ ਮਿਲਾ ਕੇ ਕਾਂਗਰਸ ਨੇ ਜਿਹੜਾ ਦੇਸ਼ ਦਾ ਸੈਕੂਲਰ ਕਰੈਕਟਰ ਸੀਗਾ, ਜਿਹੜਾ ਦੇਸ਼ ਦਾ ਡੈਮੋਕ੍ਰੈਟਿਕ ਕਰੈਕਟਰ ਸੀਗਾ, ਐਕਸੈਪਟ ਵਨ ਐਬਰੇਸ਼ਨ ਐਮਰਜੈਂਸੀ, ਉਹ ਬਰਕਰਾਰ ਰੱਖਿਆ ਹੈਗਾ।
ਜੀ ਹੂੰ ਹੂੰ ਜੀ ਹੂੰ
ਦੇਸ਼ ਸਰਮਾਇਆਦਾਰੀ ਵਧੀਆ ਹੈ, ਪਰ ਜਿਹੜਾ ਕਰੋਨੀ ਕੈਪੀਟਲਿਜ਼ਮ ਹੈ, ਉਹ ਮੋਦੀ ਦੇ ਰਾਜ ਵਿੱਚ ਅੰਬਾਨੀ ਅਡਾਨੀ, ਹਮ ਦੋ ਹਮਾਰੇ ਦੋ, ਜੋ ਜਿਹੜਾ ਫਿਨੋਮਨਾ ਹੈਗਾ, ਇਹ ਪਹਿਲੀ ਵਾਰ ਆਇਆ ਹੈਗਾ ਅਤੇ ਇਹ ਬੜਾ ਗੰਭੀਰ ਹੈਗਾ ਹੈ।
ਹੂੰ ਹੂੰ ਹੂੰ
ਸਾਰੇ ਮੁਲਕ ਦੀ ਜਿਹੜੀ ਇਕੋਨਮੀ ਹੈਗੀ ਹੈ, ਉਹ ਕੁਛ ਹੱਥਾਂ ਸੌਂਪੀ ਜਾ ਰਹੀ ਹੈ, ਭਾਈਚਾਰਾ ਤਬਾਹ ਕੀਤਾ ਜਾ ਰਿਹਾ, ਸੰਵਿਧਾਨ ਨੂੰ ਉੱਤੇ ਮਤਲਬ ਉਹ ਵੀ ਸਵਾਲੀਆ ਚਿੰਨ੍ਹ ਲਾਏ ਜਾ ਰਹੇ ਹੈਗੇ।
ਜੀ ਹੂੰ ਹੂੰ
ਸੋ ਇਹ ਕਾਂਗਰਸ ਵੇਲੇ ਕਦੀ ਨਹੀਂ ਸੀ ਹੋਇਆ ਹੈਗਾ, ਇਹ ਕਾਂਗਰਸ ਵੇਲੇ ਨਹੀਂ ਸੀ ਹੋਇਆ।
ਮੋਦੀ ਸਾਹਿਬ ਤੇ ਅੱਜ ਕੱਲ੍ਹ ਭਾਸ਼ਣਾਂ ਦੇ ਵਿੱਚ ਸਗੋਂ ਅੰਬਾਨੀ ਅਡਾਨੀ ਨੂੰ ਕਾਂਗਰਸ ਨਾਲ ਜੋੜ ਕੇ ਵੇਖਦੇ ਆ, ਹਾਲਾਂਕਿ ਪਹਿਲਾਂ ਗੱਲ ਹੋਰ ਸੀ, ਹੁਣ ਕਹਿੰਦੇ ਕਿ ਇਹ ਤੇ ਉਹਨਾਂ ਦੇ ਆ।
ਸਭ ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਹੈਗੀਆਂ। ਸਾਰੇ ਮੁਲਕ ਨੂੰ ਪਤਾ ਕਿ ਅੰਬਾਨੀ ਅਡਾਨੀ ਕਿਹਦੇ ਹੈਗੇ ਤੇ ਅੰਬਾਨੀ ਅਡਾਨੀ ਕਿਹਨਾਂ ਦਾ ਹੈਗਾ। ਸੋ ਇਸ ਬਾਰੇ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਲੋਕੀ ਬੜੇ ਸਮਝਦਾਰ ਹੈਗੇ ਆ। ਜਿਹੜੀਆਂ ਜੱਬਲੀਆਂ ਮਾਰਦੇ ਨੇ ਉਹ ਕਿ ਤੁਹਾਡੀਆਂ ਮੈਸ ਖੋਲ ਕੇ ਲੈ ਜਾਣਗੇ, ਤੁਹਾਡੇ ਮੰਗਲ ਸੂਤਰ ਖੋਹ ਕੇ ਲੈ ਜਾਣਗੇ, ਇਹ ਕੋਈ ਬਚਕਾਨਾ ਗੱਲਾਂ ਨੇ, ਇਹ ਕੋਈ ਪ੍ਰਧਾਨ ਮੰਤਰੀ ਦੇ ਮੂੰਹ ਤੋਂ ਸੋਂਹਦੀਆਂ ਨਹੀਂ ਹੈਗੀਆਂ।
ਪ੍ਰਧਾਨ ਮੰਤਰੀ ਨੇ ਪੰਜਾਬ 'ਚ ਜਦੋਂ ਸ਼ੁਰੂਆਤ ਕੀਤੀ ਤੇ ਬੀਤੇ ਦਿਨ ਦੀ ਗੱਲ ਹੀ ਹੈ, ਉਹ ਸਭ ਤੋਂ ਪਹਿਲੀ ਰੈਲੀ ਪਟਿਆਲੇ 'ਚ ਕਰਦੇ ਆ। ਕੀ ਉਹਨਾਂ ਨੂੰ ਜਿਵੇਂ ਦੇਸ਼ ਅੰਦਰ ਮੋਦੀ ਵਰਸਸ ਗਾਂਧੀ ਦੀ ਲੜਾਈ ਨਜ਼ਰ ਆਉਂਦੀ ਹੈ, ਉਹ ਇੱਥੇ ਵੀ ਪਟਿਆਲੇ ਵਾਲੇ ਡਾਕਟਰ ਗਾਂਧੀ ਦੇ ਵਰਸਸ ਬਣਾਉਣ ਆਏ ਸੀ?
ਨਹੀਂ, ਉਹਨਾਂ ਹੁਣ ਵਿਹਲੇ ਹੋ ਗਏ ਉਹ, ਚੋਣਾਂ ਬਹੁਤੀਆਂ ਮੁੱਕੀਆਂ ਸਾਰੇ ਮੁਲਕ 'ਚ, ਤੇ ਇਸ ਕਰਕੇ ਉਹਨਾਂ ਨੇ ਪਟਿਆਲਾ ਆ ਗਏ ਆ ਉਹ। ਉਹਨਾਂ ਦਾ ਹੱਕ ਹੈਗਾ, ਹਰ ਇੱਕ ਦਾ ਹੱਕ, ਮੇਰਾ ਆਪਣਾ ਹੱਕ ਹੈਗਾ। ਸਾਡੇ ਰਾਹੁਲ ਗਾਂਧੀ ਆਣਗੇ, ਉਹਨਾਂ ਦਾ ਆਪਣਾ ਹੱਕ ਹੈਗਾ। ਤੇ ਪਰ ਇਹਦੇ 'ਚ ਉਹਨਾਂ ਦਾ ਕਹਿ ਕੇ ਕੀ ਗਏ ਨੇ, ਉਹਨਾਂ ਨੂੰ ਕਹਿਣ ਨੂੰ ਹੈ ਹੀ ਕੱਖ ਨਹੀਂ। ਪੰਜਾਬ ਦੀ ਦੁਸ਼ਮਣੀ ਨਿਭਾਈ ਉਹਨਾਂ ਨੇ, ਜਿਵੇਂ 600-700 ਕਿਸਾਨ ਦੀ ਜਾਨ ਗਈ ਹੈਗੀ, ਜਿਵੇਂ MSP ਦੀ ਕਾਨੂੰਨੀ ਗਰੰਟੀ ਦਿੱਤੀ, ਟੈਨੀ ਮਿਸ਼ਰਾ ਵਰਗੇ ਨੂੰ ਟਿਕਟਾਂ ਦੇ ਦਿੱਤੀਆਂ, ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ ਟਿਕਟਾਂ ਦੇ ਦਿੱਤੀਆਂ। ਸੋ ਇਹ ਜਿਹੜਾ ਸਾਰਾ ਉਹਨਾਂ ਦਾ ਜਿਹੜਾ ਜ਼ਿੰਦਗੀ ਦਾ ਕਾਰ ਵਿਹਾਰ ਹੈ ਬਤੌਰ ਪ੍ਰਧਾਨ ਮੰਤਰੀ ਵੀ ਤੇ ਉਹਨਾਂ ਦਾ ਬਤੌਰ ਇੱਕ ਸਟੇਟਸਮੈਨ ਦੇ ਤੌਰ ਤੇ, ਉਹ ਕੋਈ ਵਧੀਆ ਨਹੀਂ ਹੈਗਾ। ਉਹ ਇੱਥੇ ਵੀ ਉਹ ਕੁਝ ਖਾਸ ਗੱਲ ਨਹੀਂ ਕਹਿ ਸਕਿਆ, ਇਹਨੂੰ ਹੈ ਹੀ ਕੁਝ ਨਹੀਂ ਸੀਗਾ, ਸਿਰਫ ਗੜੇ ਮੁਰਦੇ ਖਾੜਨ ਤੋਂ ਬਗੈਰ ਉਹਨਾਂ ਨੇ ਕੁਝ ਨਹੀਂ ਕੀਤਾ। ਔਰ ਇੱਕ ਬੜਾ ਹੀ ਅਜੀਬ ਜਿਹਾ ਬਿਆਨ ਕਿ 90,000 ਜਿਹੜੇ ਫੌਜੀ ਕੈਦੀ ਸੀ ਪਾਕਿਸਤਾਨ ਦੇ, ਉਹ ਜੇ ਨਾ ਛੱਡਦੇ ਤਾਂ ਉਸ ਵੇਲੇ ਅਸੀਂ ਆਹ ਸੌਦਾ ਕਰ ਸਕਦੇ ਸੀਗੇ। ਇਹ ਦੇਖੋ, ਕੌਮਾਂਤਰੀ ਸੰਧੀਆਂ ਹੁੰਦੀਆਂ ਜੰਗੀ ਕੈਦੀਆਂ ਦੀਆਂ, ਭਾਰਤ ਦਾ ਪਾਬੰਦ ਹੈਗਾ। ਇਹਨੂੰ ਪਤਾ ਹੀ ਨਹੀਂ ਪ੍ਰਧਾਨ ਮੰਤਰੀ ਨੂੰ ਕਿ ਕੌਮਾਂਤਰੀ ਸੰਧੀਆਂ ਕੀ ਹੁੰਦੀਆਂ, ਉਹ ਲੈਵਲ ਹੀ ਨਹੀਂ ਹੈਗਾ ਗੱਲ ਕਰਨ ਦਾ ਕਿ ਇੰਟਰਨੈਸ਼ਨਲ ਟ੍ਰੀਟੀਜ਼ ਹੁੰਦੀਆਂ ਕਿ ਜਿਹੜੇ ਜੰਗੀ ਕੈਦੀ ਹੈ ਤੁਸੀਂ ਕਿਵੇਂ ਸੌਂਪਣੇ ਹੁੰਦੇ ਵਾਪਸ, ਕਿਵੇਂ ਸਮਝੌਤੇ ਹੁੰਦੇ ਹੈਗੇ, ਉਹਦੇ ਅਧੀਨ ਸਾਰਾ ਕੁਝ ਹੋਇਆ ਹੈਗਾ।
ਇੱਕ ਤਾਂ ਤੁਹਾਨੂੰ ਸੈਂਟਰ ਦਾ ਨਿਸ਼ਾਨਾ ਸਾਹਮਣੇ ਨਜ਼ਰ ਆ ਰਿਹਾ ਕਿ ਲਾਉਣਾ ਕੀ ਹੈ, ਕਰਨਾ ਕੀ ਹੈ, ਮਕਸਦ ਕੀ ਹੈ। ਮੈਂ ਪੰਜਾਬ ਦੇ ਪ੍ਰਸੰਗ 'ਚ ਗੱਲ ਕਰਾਂ, aam aadmi party ਨਾਲ ਤੁਸੀਂ ਸਿੱਧਾ ਨਾਤਾ ਰਿਹਾ, ਉਹ ਕਾਰਨ ਕੀ ਸੀ ਸਾਰੇ ਜਾਣਦੇ ਆ ਤੁਸੀਂ ਵੱਖ ਕਿਉਂ ਹੋਏ। ਅੱਜ ਦੀ ਘੜੀ ਵਿੱਚ ਜਿਹੜੇ 25 ਮਹੀਨਿਆਂ ਦਾ ਲੇਖਾ ਜੋਖਾ ਤੁਸੀਂ ਜਦੋਂ ਕਰਦੇ ਹੋ, ਪ੍ਰਾਪਤੀ ਜਿਹੜੀ ਉਹ ਗਿਣਾ ਰਹੇ ਆ ਚੋਣ ਪ੍ਰਚਾਰ ਦੇ ਦੌਰਾਨ, ਉਹਨਾਂ ਦੇ ਵਿੱਚ ਦਮ ਨਜ਼ਰ ਆਉਂਦਾ?
ਨਹੀਂ, ਬਿਲਕੁਲ। ਮੈਂ ਤਾਂ ਪਿੰਡਾਂ 'ਚੋਂ ਬਹੁਤ ਸਾਰੇ ਸੈਂਕੜੇ ਪਿੰਡਾਂ ਨਿਕਲ ਕੇ ਆਇਆ, ਲੋਕੀ ਬਹੁਤ ਔਖੇ ਨੇ। ਇਹਨਾਂ ਦੀ ਗਰੰਟੀਆਂ ਵਰੰਟੀਆਂ ਜਿਹੜੀਆਂ ਸੀਗੀਆਂ, ਔਰਤਾਂ ਨੂੰ 1000 ਰੁਪਈਆ ਜਾਂ ਮਤਲਬ ਰੁਜ਼ਗਾਰ ਦੀ ਗਰੰਟੀ ਸੀਗੀ, ਵਾਰੰਟੀਆਂ ਸੀਗੀਆਂ, ਜਾਂ ਹੋਰ ਇਸ ਇਮਾਨਦਾਰੀ ਦੀ ਗੱਲ ਕਰਦੇ ਸੀ ਕਿ ਰਿਸ਼ਵਤਖੋਰੀ ਨਹੀਂ ਹੋਊਗੀ। ਰਿਸ਼ਵਤਖੋਰੀ 4 ਗੁਣਾ ਵੱਧ ਗਈ ਹੈਗੀ, ਰਿਸ਼ਵਤ ਰੇਟ ਇੰਨਾ ਵੱਧ ਗਿਆ ਹੈ।
ਪਟਿਆਲੇ 'ਚ ਵੀ ਇਸੇ ਤਰ੍ਹਾਂ
ਸਾਰੇ ਬੁਰੀ ਤਰ੍ਹਾਂ ਹਾਲ। ਇਹਨਾਂ ਦੇ ਸਾਰੇ ਟਿੱਪਰ ਚੱਲਦੇ, MLA ਦੇ, ਮਿਨਿਸਟਰਾਂ ਦੇ ਟਿੱਪਰ ਚੱਲਦੇ ਹੈਗੇ। ਸਾਰਾ ਖਨਨ ਮਾਫੀਆ, ਨਸ਼ੇ ਦਾ ਮਾਫੀਆ ਪਹਿਲਾਂ ਕੋਈ ਚਲਾਉਂਦਾ ਸੀ, ਹੁਣ ਇਹ ਚਲਾਉਂਦੇ ਨੇ aam aadmi party ਵਾਲੇ ਸਾਰੇ MLA ਵੀ ਤੇ ਇਹਦੇ ਵਜ਼ੀਰ ਵੀ ਗਲਤਾਨ ਨੇ ਕਰਪਸ਼ਨ ਵਿੱਚ।
ਫਿਰ ਜਿਹੜੀਆਂ ਪ੍ਰਾਪਤੀਆਂ ਦੀਆਂ ਲੰਬੀਆਂ ਲਿਸਟਾਂ ਚੱਕੀ ਫਿਰਦੇ ਆ ਪਿੰਡਾਂ ਵਿੱਚ, ਫਲੈਕਸ ਵੀ ਕਿ ਬਿਜਲੀ ਮੁਫਤ ਦੇਤੀ, ਕਿਸਾਨ ਵੀ ਸੌਖੇ ਕਰਤੇ।
ਬਿਜਲੀ ਮੁਫਤ ਦਿੱਤੀ ਜਾ ਰਹੀ ਨਾ, ਉਹ ਸਾਡੇ ਸਿਰ ਕਰਜ਼ਾ ਚੜਾ ਕੇ ਦੇ ਰਹੇ ਆ। 78,000 ਕਰੋੜ ਦਾ ਕਰਜ਼ਾ ਹੁਣ ਤੱਕ ਚੁੱਕ ਚੁੱਕੇ ਹੈਗੇ। 78,000 ਕਰੋੜ ਥੋੜਾ ਨਹੀਂ ਹੁੰਦਾ। ਪਿਛਲੀਆਂ ਸਰਕਾਰਾਂ ਨੇ 50 ਸਾਲਾਂ 'ਚ 2.75 ਲੱਖ ਕਰੋੜ ਸੀਗਾ, ਇਹਨੇ ਤਾਂ 2.5 ਸਾਲਾਂ 'ਚ 78,000 ਕਰੋੜ ਪਹੁੰਚਾ ਦਿੱਤਾ। ਕਰਜ਼ਾ ਚੁੱਕ ਕੇ ਬਿਜਲੀ ਮਾਫ ਕਰਨ ਦੀ ਕਿੱਥੋਂ ਦੀ ਅਕਲਮੰਦੀ ਹੈਗੀ? ਸਾਧਨ ਸਰੋਤ ਪੈਦਾ ਕਰਦੇ, ਦੱਸਦੇ ਕਿੱਥੋਂ ਪੈਸਾ ਆਊਗਾ, ਪਹਿਲਾਂ ਗੱਲ ਕਰਦੇ ਤੇ ਤਾਂ ਹੀ ਤਾਂ ਫਾਇਦਾ ਸੀ ਬਿਜਲੀ ਮਾਫ ਕਰਨ ਦਾ। ਤਾਂ ਸਮਝ ਕਹਿੰਦੇ ਕਿ ਵੀ ਇਹਨਾਂ ਨੇ ਬਹੁਤ ਲਿਆਕਤ ਨਾਲ ਕੰਮ ਕੀਤਾ, ਸਾਧਨ ਸਰੋਤ ਪੈਦਾ ਕੀਤੇ, ਫਿਰ ਮਾਫ ਕੀਤੀ।
ਉਹ ਸਰੋਤਾਂ ਦੀ ਤੁਸੀਂ ਗੱਲ ਕਰਦੇ ਹੋ, ਕਹਿੰਦੇ ਚਾਹੇ ਸ਼ਰਾਬ ਮਾਫੀਆ, ਰੇਤ ਮਾਫੀਆ, ਉਹਨਾਂ ਨੂੰ ਹੌਲੀ ਹੌਲੀ ਕਾਬੂ ਕਰ ਰਹੇ ਆ, ਪੁਰਾਣਿਆਂ ਨੇ ਜੜ੍ਹਾਂ ਹੀ ਇੰਨੀਆਂ ਡੂੰਘੀਆਂ ਲਾਤੀਆਂ।
ਬਕਵਾਸ ਹੈਗਾ, ਇੱਕ ਦਿਨ ਚ ਕਾਬੂ ਹੋ ਸਕਦਾ ਜੇ ਸਰਕਾਰ ਦੀ ਨੀਤ ਹੋਵੇ। ਸਗੋਂ ਆਪ ਇਸ ਕੰਮ 'ਚ ਗਲਤਾਨ ਹੈਗੇ ਆ। ਸ਼ਰਾਬ ਮਾਫੀਆ ਵੀ, ਨਸ਼ਾ ਮਾਫੀਆ ਵੀ, ਸ਼ਰਾਬ ਮਾਫੀਆ ਵੀ ਤੇ ਰੇਤਾ ਬਜਰੀ ਮਾਫੀਆ ਵੀ, ਤੇ ਸਾਰੇ ਜੋ ਮਾਫੀਆ ਰਾਜ ਹੈ, ਭੂ ਮਾਫੀਆ ਕਬਜ਼ੇ ਕਰ ਰਹੇ ਆ ਇਹਨਾਂ ਦੇ ਐਮਐਲਏ। ਮੈਂ ਤੁਹਾਨੂੰ ਐਗਜ਼ਾਮਪਲਾਂ ਦਰਜਨਾਂ ਗਿਣਾ ਸਕਦਾ ਜਿੱਥੇ ਇਹਦੇ ਐਮਐਲਏ ਧੱਕੇ ਨਾਲ ਕਬਜ਼ੇ ਕੀਤੇ ਹੈਗੇ।
ਮਤਲਬ ਬਹੁਤ ਸਾਰੀਆਂ ਗੱਲਾਂ ਨੇ। ਡਾਕਟਰ ਗਾਂਧੀ ਨੂੰ ਇੱਕ ਪਾਸੇ ਪਾਰਟੀ ਦੇ ਨਾਲ ਵਿਚਾਰਧਾਰਾ ਜਿਹੜੀ ਹੁੰਦੀ ਉਵੇਂ ਚੱਲਣਾ ਪੈਂਦਾ। aam aadmi party ਨਾਲ ਤਾਂ ਤੁਹਾਡੀ ਲੰਮੇ ਸਮੇਂ ਗੱਲ ਬਣੀ ਨਹੀਂ। ਕਾਂਗਰਸ ਪਾਰਟੀ ਕੱਲ ਨੂੰ ਆਪਣੇ ਰਾਹ ਤੋਂ ਭਟਕਦੀ ਹੈ, ਜਿਵੇਂ ਅੱਜ ਵਾਅਦੇ ਕੀਤੇ ਜਾ ਰਹੇ ਆ, ਤਾਂ ਫਿਰ ਤੁਹਾਡਾ ਸਟੈਂਡ ਕੀ ਹੋਵੇ?
ਤਾਂ ਕਿ ਫਿਰ ਕਾਂਗਰਸ ਪਾਰਟੀ ਦਾ ਇੱਕ ਜਮਹੂਰੀਅਤ ਦਾ ਪੈਟਰਨ ਹੈਗਾ ਨਾ। ਹੁਣ ਵੀ ਕਾਂਗਰਸ ਕਿੰਨੀਆਂ ਡਿਸੈਂਟਿੰਗ ਵੌਇਸਸ ਹੈਗੀਆਂ। ਮੋਰ ਓਵਰ ਰਾਜਾਂ ਦੇ ਅਧਿਕਾਰਾਂ ਬਾਰੇ ਕਾਂਗਰਸ ਪਾਰਟੀ ਨੇ ਕਿਹਾ ਕਿ ਜਿਹੜੀ ਸਮਵਰਤੀ ਸੂਚੀ ਹੈ ਉਹ 'ਚ ਬਹੁਤ ਸਾਰੇ ਕੇਸ ਕੱਢ ਕੇ, ਇਸ਼ੂ ਕੱਢ ਕੇ ਉਹ ਸਟੇਟ ਲਿਸਟ 'ਚ ਪਾਵਾਂਗੇ, ਜਿਹੜਾ ਬਹੁਤ ਚੰਗਾ ਕਦਮ ਹੈਗਾ। ਜਿਸ ਕਰਕੇ ਬਾਕੀ ਜੇ ਕਾਂਗਰਸ ਪਾਰਟੀ 'ਚ ਕੋਈ ਮੈਨੂੰ ਲੱਗੂਗਾ ਤਾਂ ਮੈਂ ਆਪਣੀ ਗੱਲ ਰੱਖੂੰਗਾ। ਜਮਹੂਰੀਅਤ ਹੈ ਪਾਰਟੀ 'ਚ, ਪਾਰਟੀ ਤੁਹਾਨੂੰ ਪਤਾ ਕਿੰਨਾ ਕੋਈ ਡਾਈਸੈਂਟ ਚੱਲਦਾ ਰਹਿੰਦਾ, ਫੇਰ ਹੀ ਬੰਦੇ ਪਾਰਟੀ 'ਚ ਕੰਮ ਕਰੀ ਜਾਂਦੇ ਹੈਗੇ। aam aadmi party ਬੋਲ ਹੀ ਨਹੀਂ ਸਕਦਾ ਉੱਥੇ ਤਾਂ ਕੋਈ। ਕੇਜਰੀਵਾਲ ਕੇਜਰੀਵਾਲ ਹੈਗਾ, ਕਿੰਨੇ ਬੰਦੇ ਕੱਢੇ ਨੇ ਉਹਨੇ, ਪ੍ਰਸ਼ਾਂਤ ਭੂਸ਼ਣ, ਯੋਗੇਂਦਰ ਯਾਦਵ, ਖਹਿਰਾ, ਮੈਂ, ਛੋਟੇ ਪਰ ਘੁੱਗੀ, ਹਾਂਜੀ, ਤੇ ਡਾਕਟਰ ਦਲਜੀਤ ਸਿੰਘ।
ਜੀ
ਪੰਜਾਬ 'ਚ ਬਹੁਤ ਲੰਬੀ ਚੌੜੀ ਲਿਸਟ ਹੈਗੀ, ਉੱਥੇ ਕੋਈ ਗੱਲ ਹੋ ਹੀ ਨਹੀਂ ਸਕਦੀ। ਕਾਂਗਰਸ ਤਾਂ ਇੱਕ ਪੁਰਾਣੀ ਪਾਰਟੀ ਹੈ, ਅਲਾਓ ਸਪੇਸ ਦਿੰਦੀ ਹਰ ਇੱਕ ਨੂੰ ਆਪਣੀ ਗੱਲ ਰੱਖਣ ਦਾ, ਤੇ ਰੱਖਾਂਗੇ ਤੇ ਉਹਦੇ ਵਾਸਤੇ ਕੰਮ ਕਰਾਂਗੇ।
ਜੀ। ਇੱਕ ਆਖਰੀ ਸਵਾਲ, ਪਟਿਆਲੇ ਦੇ ਲੋਕਾਂ ਦੀਆਂ ਤਾਂ ਨਜ਼ਰਾਂ ਹੈ ਹੀ ਹੈ, ਪੰਜਾਬ ਦੀਆਂ ਨਜ਼ਰਾਂ ਵੀ ਆ। ਉਹ ਜਦੋਂ ਗਿਣਤੀ ਕਰਦੇ ਆ ਉਂਗਲਾਂ ਉੱਤੇ, ਉਹ ਕਹਿੰਦੇ ਆ ਕਿ ਇੱਥੋਂ ਆਹ ਬੰਦੇ ਜਿੱਤਣੇ ਚਾਹੀਦੇ ਆ। ਤੁਹਾਡੇ ਤੱਕ ਲੋਕਾਂ ਦੇ ਨਾਲ ਜਦੋਂ ਰਾਬਤਾ ਸਿੱਧਾ ਹੁੰਦਾ, ਉਹਨਾਂ ਦੇ ਮਨ ਦਾ ਸਭ ਤੋਂ ਵੱਡਾ ਦੁੱਖ ਕੀ ਨਜ਼ਰ ਆਇਆ ਤੁਹਾਨੂੰ?
ਦੇਖੋ, ਦੁੱਖ ਵੀ ਲੋਕਾਂ ਦੇ ਮਨ ਦਾ ਨਾ, ਜਿਹੜੇ ਪੇਂਡੂ ਦਲਿਤ ਹੈ ਨਾ, ਉਹਨਾਂ ਦੀ ਬਹੁਤ ਮਾੜੀ ਹਾਲਤ ਹੈ। ਨਾ ਜ਼ਮੀਨਾਂ ਨੇ, ਨਾ ਨੌਕਰੀਆਂ ਹੈਗੀਆਂ। 10 ਬਾਈ 10 ਦਾ ਕਮਰਾ ਹੈਗਾ, ਉੱਥੇ ਹੀ ਮਾਂ ਪਿਓ ਪੈਂਦਾ, ਉੱਥੇ ਨਵਾਂ ਵਿਆਹਿਆ ਬੱਚਾ ਪੈਂਦਾ ਹੈਗਾ। ਬਹੁਤ ਮਾੜਾ ਹਾਲ ਹੈ ਉਹਨਾਂ ਦਾ। ਉਹਨਾਂ ਵਾਸਤੇ ਮੈਂ ਠੋਸ ਕੁਛ ਕਰਨ ਦੀ ਕੋਸ਼ਿਸ਼ ਕਰੂੰਗਾ ਜੀ, ਬਹੁਤ ਠੋਸ ਕਰਨ ਦੀ ਲੋੜ ਹੈ। ਸਭ ਤੋਂ ਮਾੜਾ ਹਾਲ ਪੰਜਾਬ ਦੇ ਦਲਿਤਾਂ ਦਾ ਹੈਗਾ।
ਇੱਕ ਕਾਨੂੰਨ ਕਾਂਗਰਸ ਦੀ ਸਰਕਾਰ ਵੇਲੇ ਜਦੋਂ ਸਰਕਾਰ ਸੀ ਗੱਠਜੋੜ ਦੀ, ਉਦੋਂ ਇੱਕ ਬਣਿਆ ਮਨਰੇਗਾ, ਉਹ ਹੌਲੀ ਹੌਲੀ ਸੁੰਗੜਦਾ ਗਿਆ, ਦਿਨ ਘਟਦੇ ਗਏ। ਹਾਲਾਂਕਿ ਪਾਰਟੀਆਂ ਨੇ ਆਪਣੇ ਏਜੰਡੇ 'ਚ ਰੱਖਿਆ ਹੋਇਆ ਕਿ ਦਿਨ ਵੀ ਵਧਾਵਾਂਗੇ, ਦਿਹਾੜੀ ਵੀ ਵਧਾਵਾਂਗੇ। ਤੁਹਾਨੂੰ ਲੱਗਦਾ ਹੈ ਕਿ ਸਾਰੇ, ਚਾਹੇ ਪੇਂਡੂ ਵਸਣ ਵਾਲੇ ਆ ਚਾਹੇ ਸ਼ਹਿਰੀ, ਦੱਬੇ ਕੁਚਲੇ ਲੋਕਾਂ ਲਈ ਰੁਜ਼ਗਾਰ ਦੀ ਗਰੰਟੀ ਦਾ ਕਾਨੂੰਨ ਹੋਣਾ ਚਾਹੀਦਾ?
ਬਿਲਕੁਲ, ਇੱਕ ਮਨਰੇਗਾ ਇਸੀ ਵਾਸਤੇ ਬਣਾਇਆ ਗਿਆ ਸੀ, ਬਹੁਤ ਵਧੀਆ ਸੀਗਾ। ਸਮੇਂ ਦੇ ਨਾਲ ਇਹਦੀ ਮਿਹਨਤਾਨਾ ਹੀ ਵਧਣਾ ਚਾਹੀਦਾ ਸੀਗਾ ਤੇ ਦਿਨ ਵੀ ਵਧਣੇ ਚਾਹੀਦੇ ਸੀਗੇ। ਅਸੀਂ ਹੁਣ ਫੈਸਲਾ ਕੀਤਾ ਕਿ 270 ਤੋਂ 400 ਰੁਪਏ ਕੀਤਾ ਜਾਊਗਾ ਮਿਹਨਤਾਨਾ ਜਿਹੜਾ ਹੈਗਾ, ਤੇ ਰੁਜ਼ਗਾਰ ਦੇ ਦਿਨ ਹੈ ਉਹ ਵੀ ਅਸੀਂ 100 ਤੋਂ ਵਧਾ ਕੇ 150 ਕਰਨ ਦੀ ਸੋਚ ਰਹੇ ਹਾਂ।
ਇਹ ਤੇ ਪਿੰਡਾਂ ਲਈ ਹੈ ਤੇ ਇਹਦਾ ਘੇਰਾ ਵਧੇਗਾ।
ਅਰਬਨ ਮਨਰੇਗਾ ਨਵੀਂ ਸਕੀਮ ਆਊਗੀ ਜੀ, ਜੋ ਪੇਂਡੂ ਮਨਰੇਗਾ ਦੀ ਤਰਜ਼ ਤੇ ਸ਼ਹਿਰਾਂ ਜੋ ਬੇਰੁਜ਼ਗਾਰ ਨੌਜਵਾਨ ਹੈ ਉਹ ਜਾਂ ਬੇਰੁਜ਼ਗਾਰ ਬੰਦੇ ਹੈਗੇ ਜਿਹਨਾਂ ਦਾ ਗੁਜ਼ਾਰਾ ਤੰਗ ਹੈਗਾ, ਘਰ 'ਚ ਕੋਈ ਬੰਦਾ ਨੌਕਰੀ, ਸਰਕਾਰੀ ਨੌਕਰੀ ਨਹੀਂ ਕਰਦਾ, ਉਹਨਾਂ ਵਾਸਤੇ ਅਰਬਨ ਮਨਰੇਗਾ ਦੀ ਸਕੀਮ ਆਈ ਹੈ।
ਬਹੁਤ ਸ਼ੁਕਰੀਆ ਜੀ।
Thank you ਜੀ, thank you.
ਸਾਡੇ ਨਾਲ Dr Dharamvir Gandhi, Lok Sabha ਹਲਕਾ ਪਟਿਆਲਾ ਕਾਂਗਰਸ ਦੇ ਉਮੀਦਵਾਰ, ਉਹਨਾਂ ਨੇ ਆਪਣਾ ਏਜੰਡਾ, ਵਿਚਾਰਧਾਰਾ ਕੀ ਹੈ, ਕਾਂਗਰਸ ਪਾਰਟੀ ਨੂੰ ਕਿਉਂ ਚੁਣਿਆ, aam aadmi party ਨੂੰ ਕਿਉਂ ਛੱਡਿਆ, ਤੁਸੀਂ ਸਾਰੇ ਜਾਣਦੇ ਹੋ। ਹੁਣ ਦੇਖਦੇ ਹਾਂ ਕਿ ਪਟਿਆਲੇ ਦੇ ਲੋਕ ਡਾਕਟਰ ਗਾਂਧੀ ਤੇ ਜਾਂ ਕਿਸੇ ਹੋਰ ਉਮੀਦਵਾਰ ਤੇ ਵਿਸ਼ਵਾਸ ਆਪਣਾ ਕਰਦੇ ਨੇ। ਇਹ 4 ਤਰੀਕ ਨੂੰ ਪੱਤੇ ਸਭ ਦੇ ਸਾਹਮਣੇ ਖੁੱਲ ਜਾਣਗੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਹਲਕਾ ਲੋਕ ਸਭਾ ਪਟਿਆਲਾ।